ਇਹ ਲੋਕੀ ਗੱਲਾਂ ਕਰਦੇ ਆ ਵੀ ਅੱਜ ਦੇ ਟਾਈਮ ਦੇ ਵਿੱਚ Shilu ਦਾ ਕੋਈ ਤੋੜ ਨਹੀਂ। ਲੈ ਵੀ Shilu, ਥੋੜਾ ਜਿਹਾ ਇੱਧਰ ਆਈਂ। ਇਹ ਲੋਕਾਂ ਦੀਆਂ ਗੱਲਾਂ, ਲੋਕ ਪੁੱਛਣਾ ਚਾਹੁੰਦੇ ਆ, ਲੋਕਾਂ ਦੇ ਮਨ ਦੇ ਵਲਵਲੇ ਆ, ਲੋਕਾਂ ਦੇ ਸਵਾਲ ਹੈ ਵੀ Shilu ਹਰਿਆਣੇ ਤੋਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਕਦੋਂ ਖੇਡਣ ਆਇਆ ਸੀ? ਕੋਈ ਯਾਦ ਆ ਤਾਂ ਆਪਾਂ ਜ਼ਰੂਰ ਲੋਕਾਂ ਨੂੰ ਦੱਸਣਾ ਵੀ Shilu ਪਹਿਲੀ ਵਾਰ ਪੰਜਾਬ 'ਚ ਕਦੋਂ ਆਇਆ ਸੀ, ਕਿਹੜਾ ਟੂਰਨਾਮੈਂਟ ਸੀ, ਜੇ ਕੋਈ ਯਾਦ ਆ ਤਾਂ। ਟੂਰਨਾਮੈਂਟ ਦਾ ਯਾਦ ਨਹੀਂ Shilu ਆਂਹਦਾ ਨਾਂ, ਪਰ 2020 ਦੇ ਲਾਸਟ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾ ਟੂਰਨਾਮੈਂਟ ਖੇਡਿਆ ਸੀ। ਹਾਂ, 19 ਦੀ ਸਟਾਰਟਿੰਗ ਆ ਤੇ 20 ਚ ਪੰਜਾਬ 'ਚ ਪਹਿਲਾ ਟੂਰਨਾਮੈਂਟ ਖੇਡਿਆ। ਕਿਹੜੀ ਟੀਮ ਲਈ ਖੇਡਿਆ ਸੀ ਪਹਿਲਾ ਮੈਚ? ਬਿੱਟੂ ਨੇ ਟੀਮ ਬਣਾਈ ਸੀ ਸੁਰਖਪੁਰ ਦੇ ਨਾਲ ਸਾਂਝੀ। ਤੇ ਪਹਿਲਾ ਮੈਚ, ਫਿਰ ਪਹਿਲਾ ਮੈਚ ਕਿੱਦਾਂ ਲੂਜ਼ ਕੀਤਾ ਕਿ ਕੀ ਬਣਿਆ? ਪਹਿਲਾ ਮੈਚ ਪੰਜਾਬ ਖੇਡਿਆ ਤੇ ਪਹਿਲਾ ਹੀ ਮੈਚ Shilu ਕਹਿੰਦਾ ਵੀ ਅਸੀਂ ਜਿੱਤਿਆ ਸੀਗਾ। ਤੇ ਪਹਿਲੇ ਮੈਚ ਦੇ ਫਾਈਨਲ ਦੇ ਵਿੱਚ ਕਿੰਨੇ ਜੱਫੇ ਲਾਏ ਸੀ? ਪਹਿਲੇ ਮੈਚ ਦੇ ਫਾਈਨਲ ਦੇ ਵਿੱਚ ਚਾਰ ਜੱਫੇ ਲਾਏ ਸੀ Shilu ਨੇ। ਉਸ ਦਿਨ ਬੈਸਟ ਕੌਣ ਬਣਿਆ ਸੀ, ਬੈਸਟ ਜਾਫੀ? ਯੋਧਾ ਸੁਰਖਪੁਰੀ, ਉਹਨੇ ਪੰਜ ਜੱਫੇ ਲਾ ਕੇ ਉਹ ਬੈਸਟ ਬਣਿਆ ਸੀਗਾ। Shilu ਯਾਰ, ਹੁਣ ਦੇਖ ਤੂੰ ਰੋਜ਼ ਹੀ ਜਿੱਤਦਾ ਹੈ। ਨਵੇਂ ਟਰੈਕਟਰ ਵੀ ਜਿੱਤ ਲਏ, ਗੱਡੀਆਂ ਵੀ ਜਿੱਤ ਲਈਆਂ। ਮੈਨੂੰ ਲੱਗਦਾ ਵੀ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੇ Shilu ਨਾ ਜਿੱਤਿਆ ਹੋਵੇ, ਤੇ ਮੈਨੂੰ ਲੱਗਦਾ ਵੀ ਕੋਈ ਰੇਡਰ ਰਿਹਾ ਨਹੀਂ ਹੋਣਾ ਜਿਹੜਾ Shilu ਨੇ ਨਾ ਫੜਿਆ ਹੋਵੇ। ਹੁਣ ਜਿੱਤਾਂ ਵਾਲੇ ਤਾਂ ਤੇਰੇ ਬਹੁਤ ਝੰਡੇ ਝੂਲਦੇ ਆ, ਪਰ ਕਿੰਨੇ ਕੁ ਮੈਚ ਆ ਜਿਹੜੇ ਪੰਜਾਬ 'ਚ ਤੂੰ ਖੇਡ ਕੇ ਜਿਹੜੇ ਲੂਜ਼ ਕੀਤੇ ਆ, ਜਿਹਦੇ ਤੂੰ ਫਾਈਨਲ ਦੇ ਵਿੱਚ ਨਹੀਂ ਜਾ ਸਕਿਆ, ਯਾਦ ਹੈ? ਟੋਟਲ ਪਿਛਲੇ 6 ਸਾਲਾਂ 'ਚ Shilu ਆਂਹਦਾ ਵੀ 15 ਕੁ ਮੇਲੇ ਮੈਂ ਹਾਰਿਆ, ਨਹੀਂ ਤੇ ਬਾਬੇ ਦੀ ਐਸੀ ਕਿਰਪਾ ਹੈ ਵੀ ਰੋਜ਼ ਹੀ ਜਿੱਤਦਾ। ਇੱਕ ਵਾਰੀ Shilu ਲਈ ਤਾੜੀਆਂ ਮਾਰੋ ਯਾਰ ਜ਼ੋਰਦਾਰ।
ਹਾਂਜੀ ਮਿੱਤਰੋ, ਤੁਹਾਨੂੰ Shilu ਦੀ ਖੇਡ ਬਾਈ ਕਿੱਦਾਂ ਦੀ ਲੱਗਦੀ ਆ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਜਾਇਓ। ਜਿਹੜੇ ਬਾਈ Shilu ਨੂੰ ਪਿਆਰ ਕਰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਤੇ ਕਲਿੱਕ ਜ਼ਰੂਰ ਕਰਿਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਈ Shilu ਅੱਜ ਦੇ ਟਾਈਮ ਬਾਈ ਟੌਪ ਆ, ਟੌਪ ਛੱਡੋ ਯਾਰ, ਅੱਜ ਦੇ ਟਾਈਮ ਬਾਈ Shilu ਦਾ ਦੌਰ ਆ ਯਾਰ, ਕੋਈ ਵੀ Shilu ਦੇ ਬਰਾਬਰ ਦਾ ਜਾਫੀ ਨਹੀਂ ਹੈਗਾ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ ਬਾਈ। ਕੋਈ ਰੇਡਰ ਨਹੀਂ ਹੋਇਆ ਬਾਈ ਜਿਹੜਾ Shilu ਤੋਂ ਫੜਿਆ ਨਾ ਗਿਆ ਹੋਵੇ। ਬਾਈ Shilu ਨੇ ਦੱਸਿਆ ਚੌਂਕੇ ਦੀ ਧਰਤੀ ਤੇ ਵੀ ਹਲੇ ਤੱਕ ਮੈਂ ਸਿਰਫ 15-16 ਮੇਲੇ ਹਾਰਿਆ ਬਾਈ। ਇਹ ਹੈਰਾਨ ਦੀ ਗੱਲ ਆ ਵੀ 5-6 ਸਾਲਾਂ ਦੇ ਵਿੱਚ ਬੰਦਾ 15-16 ਮੇਲੇ ਹੀ ਹਾਰਿਆ, ਬਾਕੀ ਸਾਰੇ ਹਰਿਆਣੇ ਚੋਂ ਆਇਆ ਤੇ ਹਰਿਆਣੇ ਵਿੱਚ ਸਾਰੇ ਜਿੱਤ ਕੇ ਲੈ ਕੇ ਗਿਆ ਬਾਈ ਪੰਜਾਬ ਦੀ ਧਰਤੀ ਤੋਂ। ਇਹ ਇੱਕ ਬਹੁਤ ਵੱਡਾ ਰਿਕਾਰਡ ਆ ਬਾਈ, Shilu ਦਾ ਰਿਕਾਰਡ ਕਾਇਮ ਆ ਯਾਰ ਬਾਈ। Shilu ਦਾ ਰਿਕਾਰਡ ਬਾਈ ਇਹ ਸ਼ਾਇਦ ਹੀ ਟੁੱਟੇ ਬਾਈ। ਉਹਨੇ ਕੈਨੇਡਾ ਦੀ ਧਰਤੀ ਤੇ ਵੀ ਲਗਾਤਾਰ 3 ਸਾਲ ਬੈਸਟ ਹੋਣ ਦਾ ਮਾਣ ਹਾਸਲ ਕੀਤਾ ਬਾਈ। ਇਸ ਵਾਰ ਬਾਈ ਉਹ ਟੋਰਾਂਟੋ ਵਰਲਡ ਕੱਪ ਦਾ ਵੀ ਬੈਸਟ ਆ ਬਾਈ। ਬਹੁਤ ਤਕੜਾ ਜਾਫੀ ਆ ਯਾਰ। ਮੈਨੂੰ ਤਾਂ ਨਹੀਂ ਲੱਗਦਾ ਬਾਈ ਵੀ Shilu ਦੇ ਵਰਗਾ ਕੋਈ ਹੋਰ ਜ਼ਿੰਦਗੀ ਵਿੱਚ ਜਾਂ ਕੋਈ ਹੋਰ ਜਿੰਨਾ ਟਾਈਮ ਆਪਾਂ ਕਬੱਡੀ ਦੇਖਦੇ ਹਾਂ ਵੀ ਕੋਈ ਜਾਫੀ ਬਣੂਗਾ। ਨਹੀਂ ਯਾਰ, Shilu ਦਾ ਬਾਈ ਵਾਕਈ ਤੋੜ ਨਹੀਂ ਬਾਈ। ਜਿਹੜੇ Shilu ਦੀ ਖੇਡ ਨੂੰ ਪਿਆਰ ਕਰਦੇ ਆ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਜਾਇਓ। ਜੇਕਰ ਤੁਸੀਂ ਕਿਸੇ ਹੋਰ ਪਲੇਅਰ ਦੇ ਰੇਡਾਂ ਜਾਂ ਜੱਫੇ ਦੇਖਣਾ ਚਾਹੁੰਦੇ ਹੋ ਤਾਂ ਉਸ ਦਾ ਨਾਮ ਵੀ ਜ਼ਰੂਰ ਕਮੈਂਟ ਬਾਕਸ ਵਿੱਚ ਟਾਈਪ ਕਰਕੇ ਜਾਓ, ਆਪਾਂ ਜ਼ਰੂਰ ਲੈ ਕੇ ਆਵਾਂਗੇ। ਤੇ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ। ਧੰਨਵਾਦ।